ਸ਼੍ਰੀ ਗੁਰੂ ਨਾਨਕ ਦੇਵ ਜੀ ਨੇਪਾਲ ਤੋਂ ਵਾਪਿਸ ਆਣ ਕੇ ਰੁਹੇਲਖੰਡ ਵਿਖੇ ਪਹੁੰਚੇ। ਜਿਸ ਥਾਂ ਤੇ ਗੁਰੂ ਜੀ ਨੇ ਆਪਣਾ ਡੇਰਾ ਲਗਾਇਆ ਸੀ, ਉਸ ਜਗ੍ਹਾ ਤੇ ਪਸ਼ੂਆਂ ਦਾ ਬੜਾ ਵੱਡਾ ਵਪਾਰ ਚੱਲਦਾ ਸੀ। ਲੋਕ ਪਸ਼ੂਆਂ ਦੀ ਵਿਕਰੀ ਤੇ ਖਰੀਦਦਾਰੀ ਕਰਨ ਲਈ ਦੂਰ-ਦੂਰ ਤੋਂ ਆਉਂਦੇ ਸਨ। ਕਿਸਾਨਾਂ, ਵਪਾਰੀਆਂ ਤੇ ਅਮੀਰ ਲੋਕਾਂ ਨੂੰ ਘਰੇਲੂ ਨੌਕਰਾਂ ਤੇ ਮਜ਼ਦੂਰਾਂ ਦੀ ਭਾਰੀ ਲੋੜ ਰਹਿੰਦੀ ਸੀ। ਇਸ ਲਈ ਉੱਥੋਂ ਦੇ ਲੋਕ ਅਕਸਰ ਬੰਧੂਆ ਮਜ਼ਦੂਰਾਂ ਦੀ ਤਲਾਸ਼ ਵਿੱਚ ਰਹਿੰਦੇ ਸਨ। ਕਈ ਸਾਰੇ ਦਲਾਲ ਏਦਾਂ ਦੇ ਸਨ ਜਿਹੜੇ ਆਦੀਵਾਸੀ ਖੇਤਰਾਂ 'ਚੋਂ ਗਰੀਬ ਲੋਕਾਂ ਨੂੰ ਲੈ ਕੇ ਆਉਂਦੇ ਤੇ ਉਹਨਾਂ ਨੂੰ ਚੰਗੀ ਮਜ਼ਦੂਰੀ ਦਾ ਲਾਲਚ ਦੇ ਕੇ ਅੱਗੇ ਅਮੀਰ ਲੋਕਾਂ ਕੋਲ ਬੰਧੂਆ ਮਜ਼ਦੂਰ ਲਈ ਵੇਚ ਦਿੰਦੇ। ਉਸ ਇਲਾਕੇ ਵਿੱਚ ਬੰਧੂਆ ਮਜ਼ਦੂਰਾਂ ਨਾਲ ਬੜਾ ਮਾੜਾ ਵਿਵਹਾਰ ਕੀਤਾ ਜਾਂਦਾ ਸੀ। ਮਜ਼ਦੂਰਾਂ ਵਿੱਚ ਜਿਹੜੇ ਬੰਦੇ ਹੁੰਦੇ ਸਨ, ਉਹਨਾਂ ਕੋਲੋਂ ਤਾਂ ਜਾਨਵਰਾਂ ਵਾਂਗੂ ਕੰਮ ਕਰਵਾਇਆ ਜਾਂਦਾ ਸੀ, ਪਰ ਜਿਹੜੀਆਂ ਔਰਤਾਂ ਹੁੰਦੀਆਂ ਸਨ, ਉਹਨਾਂ ਨੂੰ ਗੁਲਾਮ ਬਣਾ ਕੇ ਨਾਲੇ ਤਾਂ ਉਹਨਾਂ ਕੋਲੋਂ ਕੰਮ ਕਰਵਾਇਆ ਜਾਂਦਾ ਸੀ ਤੇ ਨਾਲੇ ਉਹਨਾਂ ਦੀਆਂ ਇੱਜ਼ਤਾਂ ਨਾਲ ਖੇਡਿਆ ਜਾਂਦਾ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਇਲਾਕੇ ਵਿੱਚ ਕੀਰਤਨ ਜਾਪ ਕਰ ਰਹੇ ਸਨ, ਤਾਂ ਉਸ ਵੇਲੇ ਰੋਂਦੀ ਕੁਰਲਾਉਂਦੀ ਇੱਕ ਔਰਤ ਗੁਰੂ ਜੀ ਦੇ ਪਾਸ ਆਈ ਤੇ ਆ ਕੇ ਆਖਣ ਲੱਗੀ ਕਿ ਸੰਤ ਜੀ, ਇੱਕ ਦਲਾਲ ਮੇਰੀ ਲੜਕੀ ਨੂੰ ਚੰਗੀ ਮਜ਼ਦੂਰੀ ਦਾ ਲਾਲਚ ਦੇ ਕੇ ਇੱਥੇ ਲੈ ਆਇਆ ਸੀ ਤੇ ਉਸਨੇ ਇੱਥੇ ਹੀ ਕਿਤੇ ਮੇਰੀ ਬੱਚੀ ਨੂੰ ਕਿਸੇ ਅਮੀਰ ਜ਼ਾਦੇ ਕੋਲ ਵੇਚ ਦਿੱਤਾ ਹੈ। ਮੈਂ ਕਈ ਦਿਨਾਂ ਤੋਂ ਇਸ ਇਲਾਕੇ ਵਿੱਚ ਆਪਣੀ ਬੱਚੀ ਦੀ ਭਾਲ ਕਰ ਰਹੀ ਹਾਂ, ਪਰ ਹਾਲੇ ਤੱਕ ਵੀ ਮੈਨੂੰ ਉਸ ਦਾ ਕੋਈ ਪਤਾ ਨਹੀਂ ਚੱਲਿਆ। ਗੁਰੂ ਜੀ, ਕਿਰਪਾ ਕਰਕੇ ਮੇਰੀ ਸਹਾਇਤਾ ਕਰੋ ਤੇ ਮੇਰੀ ਲੜਕੀ ਦਾ ਪਤਾ ਕਰਵਾਓ ਕਿ ਉਹ ਇਸ ਵੇਲੇ ਕਿਸ ਪਾਸ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਔਰਤ ਦਾ ਦੁੱਖ ਬੜੀ ਗੰਭੀਰਤਾ ਨਾਲ ਸੁਣਿਆ ਤੇ ਉਸ ਨੂੰ ਦਿਲਾਸਾ ਦਿੰਦਿਆਂ ਹੋਇਆਂ ਆਖਣ ਲੱਗੇ ਕਿ ਅਸੀਂ ਤੁਹਾਡੀ ਲੜਕੀ ਨੂੰ ਲੱਭਣ ਦੀ ਤੇ ਇਸ ਬੁਰੇ ਧੰਦੇ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਪਰ ਇਸ ਵਿੱਚ ਥੋੜ੍ਹਾ ਸਮਾਂ ਲੱਗ ਸਕਦਾ ਹੈ। ਕਿਰਪਾ ਕਰਕੇ ਤੁਸੀਂ ਸਬਰ ਰੱਖੋ, ਪਰਮਾਤਮਾ ਤੁਹਾਡੀ ਲੜਕੀ ਦੀ ਰੱਖਿਆ ਜ਼ਰੂਰ ਕਰਨਗੇ। ਗੁਰੂ ਜੀ ਦੇ ਇਹਨਾਂ ਬਚਨਾਂ ਨੂੰ ਸੁਣ ਕੇ ਉਸ ਔਰਤ ਦੇ ਮਨ ਨੂੰ ਕੁਝ ਸ਼ਾਂਤੀ ਮਿਲੀ ਤੇ ਉਹ ਆਪਣਾ ਰੋਣਾ ਧੋਣਾ ਬੰਦ ਕਰਕੇ ਹੁਣ ਠੰਡੇ ਦਿਮਾਗ ਨਾਲ ਆਪਣੀ ਬੇਟੀ ਨੂੰ ਲੱਭਣ ਲੱਗੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਗਲਤ ਧੰਦੇ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਆਦੀਵਾਸੀਆਂ ਵਾਲਾ ਪਹਿਰਾਵਾ ਅਪਣਾਇਆ ਤੇ ਅਣਜਾਣ ਜਿਹੇ ਬਣ ਕੇ ਦਲਾਲਾਂ ਕੋਲ ਪਹੁੰਚ ਗਏ ਤੇ ਦਲਾਲ ਗੁਰੂ ਜੀ ਨੂੰ ਫੜ ਕੇ ਮੰਡੀ ਵਿੱਚ ਵੇਚਣ ਲਈ ਲੈ ਗਏ।
ਮੰਡੀ ਵਿੱਚ ਗੁਰੂ ਜੀ ਦੀ ਬੋਲੀ ਲਗਾਈ ਗਈ। ਤੰਦਰੁਸਤ ਸਰੀਰ ਹੋਣ ਦੇ ਕਰਕੇ ਉਹਨਾਂ ਦੇ ਉੱਚੇ ਉੱਚੇ ਮੁੱਲ ਲੱਗਣ ਲੱਗੇ ਤਾਂ ਅਖੀਰ ਵਿੱਚ ਇੱਕ ਅਮੀਰ ਪਠਾਣ ਨੇ ਉਹਨਾਂ ਨੂੰ ਘੋੜਿਆਂ ਦੇ ਮੁੱਲ ਤੇ ਖਰੀਦ ਲਿਆ ਤੇ ਲਿਜਾ ਕੇ ਇੱਕ ਪੀਰ ਨੂੰ ਭੇਂਟ ਕਰ ਦਿੱਤਾ। ਪੀਰ ਗੁਰੂ ਜੀ ਦੇ ਤੰਦਰੁਸਤ ਸਰੀਰ ਨੂੰ ਦੇਖ ਕੇ ਬੜਾ ਖੁਸ਼ ਹੋਇਆ ਤੇ ਗੁਰੂ ਜੀ ਕੋਲੋਂ ਆਪਣੀ ਗੁਲਾਮੀ ਕਰਵਾਉਣ ਲੱਗਾ। ਪੀਰ ਜੋ ਵੀ ਕੰਮ ਕਹਿੰਦਾ ਤਾਂ ਗੁਰੂ ਜੀ ਉਸ ਨੂੰ ਤੁਰੰਤ ਕਰ ਦਿੰਦੇ। ਘੰਟਿਆਂ ਦੇ ਕਾਰਜ ਨੂੰ ਉਹ ਮਿੰਟਾਂ ਵਿੱਚ ਨਿਬੇੜ ਦਿੰਦੇ। ਹੌਲੀ-ਹੌਲੀ ਪੀਰ ਗੁਰੂ ਜੀ ਵੱਲ ਦੇਖ ਕੇ ਬੜਾ ਹੈਰਾਨ ਹੋਣ ਲੱਗਾ ਕਿ ਇਸ ਤਰ੍ਹਾਂ ਦਾ ਦਾਸ ਮੈਂ ਪਹਿਲਾਂ ਕਦੀ ਨਹੀਂ ਦੇਖਿਆ, ਜਿਹੜਾ ਹਰ ਕੰਮ ਨੂੰ ਇੰਨੀ ਛੇਤੀ ਨਿਬੇੜ ਦਿੰਦਾ ਹੈ ਤੇ ਉਸ ਦੇ ਬਦਲੇ ਕਿਸੇ ਵਸਤੂ ਜਾਂ ਪੈਸੇ ਦੀ ਇੱਛਾ ਵੀ ਨਹੀਂ ਰੱਖਦਾ। ਇੱਕ ਦਿਨ ਗੁਰੂ ਨਾਨਕ ਦੇਵ ਜੀ ਸਵੇਰੇ ਗੁਰਬਾਣੀ ਕੀਰਤਨ ਕਰ ਰਹੇ ਸਨ ਤਾਂ ਗੁਰੂ ਜੀ ਦੇ ਮੂੰਹੋਂ ਨਿਕਲ ਰਹੀਆਂ ਮਧੁਰ ਧੁਨਾਂ ਨੇ ਪੀਰ ਨੂੰ ਬੜਾ ਆਕਰਸ਼ਿਤ ਕੀਤਾ ਤੇ ਪੀਰ ਮਨ ਲਗਾ ਕੇ ਗੁਰੂ ਜੀ ਦਾ ਕੀਰਤਨ ਸੁਣਨ ਲੱਗਾ। ਕੀਰਤਨ ਸਮਾਪਤ ਹੋਣ ਤੋਂ ਬਾਅਦ ਜਦੋਂ ਪੀਰ ਨੇ ਗੁਰੂ ਜੀ ਦਾ ਚਿਹਰਾ ਧਿਆਨ ਨਾਲ ਦੇਖਿਆ ਤਾਂ ਚਿਹਰੇ ਦਾ ਨੂਰ ਦੇਖ ਕੇ ਉਹ ਸਮਝ ਗਿਆ ਕਿ ਇਹ ਕੋਈ ਸਧਾਰਨ ਵਿਅਕਤੀ ਨਹੀਂ ਹੈ ਤੇ ਨਾਲ ਹੀ ਉਸਨੇ ਗੁਰੂ ਜੀ ਨੂੰ ਪ੍ਰਸ਼ਨ ਕੀਤਾ ਕਿ ਤੁਸੀਂ ਕੌਣ ਹੋ? ਤੁਹਾਡਾ ਮੇਰੇ ਇੱਥੇ ਗੁਲਾਮ ਬਣ ਕੇ ਆਉਣ ਦਾ ਕੀ ਰਾਜ ਹੈ? ਤਾਂ ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਇੱਕ ਵਾਰੀ ਜ਼ਰਾ ਪਹਿਚਾਨਣ ਦਾ ਯਤਨ ਕਰੋ, ਤੁਹਾਡੀ ਕੋਸ਼ਿਸ਼ ਵਿਅਰਥ ਨਹੀਂ ਜਾਵੇਗੀ। ਤਾਂ ਸੋਚਣ ਸਮਝਣ ਤੋਂ ਬਾਅਦ ਪੀਰ ਨੇ ਉੱਤਰ ਦਿੱਤਾ ਕਿ ਮੈਂ ਨਾਨਕ ਨਾਮ ਦੇ ਇੱਕ ਫਕੀਰ ਦੀ ਬੜੀ ਉਪਮਾ ਸੁਣੀ ਹੈ, ਜਿਸ ਨੂੰ ਲੋਕ ਨਾਨਕ ਨਿਰੰਕਾਰੀ ਕਹਿੰਦੇ ਹਨ। ਕਿਤੇ ਤੁਸੀਂ ਉਹੀ ਤਾਂ ਨਹੀਂ? ਤਾਂ ਗੁਰੂ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ ਕਿ ਤੁਸੀਂ ਠੀਕ ਪਹਿਚਾਣਿਆ ਹੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਪੀਰ ਨੇ ਸਭ ਤੋਂ ਪਹਿਲਾਂ ਆਪਣੇ ਦੋਨੋਂ ਹੱਥ ਜੋੜ ਕੇ ਗੁਰੂ ਜੀ ਨੂੰ ਸਲਾਮ ਕੀਤੀ ਤੇ ਫਿਰ ਪ੍ਰਸ਼ਨ ਕੀਤਾ ਕਿ ਹੇ ਪੀਰਾਂ ਦੇ ਪੀਰ ਜੀ, ਤੁਸੀਂ ਆਦੀਵਾਸੀਆਂ ਵਾਲਾ ਭੇਸ ਉਤਾਰ ਕੇ ਇੱਥੇ ਗੁਲਾਮੀ ਕਰਨ ਕਿਉਂ ਆਏ ਹੋ? ਇਸ ਦੇ ਪਿੱਛੇ ਤੁਹਾਡਾ ਕੀ ਮਕਸਦ ਹੈ? ਤਾਂ ਗੁਰੂ ਜੀ ਨੇ ਉਸ ਪੀਰ ਨੂੰ ਕਿਹਾ ਕਿ ਇਸ ਇਲਾਕੇ ਵਿੱਚ ਗਰੀਬਾਂ ਨੂੰ ਬੰਧੂਆ ਮਜ਼ਦੂਰ ਬਣਾ ਕੇ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਪਾਪਾਂ ਨਾਲ ਭਰਿਆ ਧੰਦਾ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਗੁਲਾਮ ਬਣਾਉਣਾ ਜਾਂ ਸਮਝਣਾ ਦੋਨੋਂ ਹੀ ਸਮਾਜਿਕ ਬੁਰਾਈਆਂ ਹਨ ਤੇ ਇਸ ਬੁਰਾਈ ਨੂੰ ਖਤਮ ਕਰਨ ਲਈ ਸਾਨੂੰ ਜਿੰਨੀ ਵੀ ਪੀੜਾ ਜਾਂ ਫਿਰ ਗੁਲਾਮੀ ਝੱਲਣੀ ਪਵੇਗੀ, ਅਸੀਂ ਝੱਲਾਂਗੇ ਤੇ ਬੁਰਾਈ ਦੇ ਖਿਲਾਫ ਅਖੀਰਲੇ ਸਾਹਾਂ ਤੱਕ ਲੜਦੇ ਰਹਾਂਗੇ। ਗੁਰੂ ਜੀ ਦੇ ਮੂੰਹੋਂ ਇਹਨਾਂ ਬਚਨਾਂ ਨੂੰ ਸੁਣ ਕੇ ਪੀਰ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਆਖਣ ਲੱਗਾ ਕਿ ਸੰਤ ਜੀ, ਮੈਨੂੰ ਅੱਜ ਗਿਆਨ ਹੋਇਆ ਹੈ ਕਿ ਜਗਤ ਦੀ ਅਸਲੀ ਭਲਾਈ ਕੀ ਹੁੰਦੀ ਹੈ ਤੇ ਤੁਹਾਡਾ ਦੇਣਾ ਇਹ ਸੰਸਾਰ ਕਦੀ ਵੀ ਨਹੀਂ ਚੁਕਾ ਸਕਦਾ। ਪੀਰ ਨੇ ਆਪਣੇ ਮੁਰੀਦ ਉਹਨਾਂ ਸਾਰੇ ਪਠਾਣਾਂ ਨੂੰ ਆਪਣੇ ਕੋਲ ਬੁਲਾਇਆ, ਜਿਹੜੇ ਕਿ ਇਸ ਧੰਦੇ ਨਾਲ ਜੁੜੇ ਹੋਏ ਸਨ, ਤੇ ਉਹਨਾਂ ਨੂੰ ਨੇਕ ਰਾਹ ਤੇ ਚੱਲਣ ਦਾ ਉਪਦੇਸ਼ ਗੁਰੂ ਜੀ ਕੋਲੋਂ ਦਵਾਇਆ ਕਿ ਕੋਈ ਵੀ ਇਨਸਾਨ ਕਿਸੇ ਦੂਜੇ ਇਨਸਾਨ ਨੂੰ ਜਾਨਵਰਾਂ ਵਾਂਗ ਆਪਣਾ ਗੁਲਾਮ ਬਣਾ ਕੇ ਨਹੀਂ ਰੱਖ ਸਕਦਾ, ਕਿਉਂਕਿ ਇਹ ਗੱਲ ਖੁਦਾ ਪ੍ਰਸਤੀ ਦੇ ਖਿਲਾਫ ਹੈ। ਪਠਾਣ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਤੋਂ ਬੜੇ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਆਪਣੇ ਕੋਲ ਬੰਦੀ ਬਣਾਏ ਸਾਰੇ ਹੀ ਗੁਲਾਮਾਂ ਨੂੰ ਆਜ਼ਾਦ ਕਰ ਦਿੱਤਾ ਤੇ ਉਹਨਾਂ ਗੁਲਾਮਾਂ ਵਿੱਚ ਹੀ ਉਸ ਔਰਤ ਦੀ ਲੜਕੀ ਸੀ, ਜਿਹੜੀ ਕਿ ਆਪਣੀ ਮਾਂ ਕੋਲ ਪਹੁੰਚ ਕੇ ਬੜੀ ਖੁਸ਼ ਹੋਈ। ਗੁਰੂ ਪਿਆਰਿਓ, ਇਸ ਸਾਖੀ ਤੋਂ ਸਾਨੂੰ ਇੱਕ ਸਿੱਖਿਆ ਮਿਲਦੀ ਹੈ ਕਿ ਕਦੀ ਵੀ ਜੇਕਰ ਤੁਸੀਂ ਕਿਸੇ ਨੂੰ ਨੌਕਰੀ ਤੇ ਰੱਖਦੇ ਹੋ ਤਾਂ ਉਸ ਨੂੰ ਆਪਣਾ ਗੁਲਾਮ ਨਹੀਂ, ਬਲਕਿ ਮਿੱਤਰ ਸਮਝੋ। ਸਤਿਨਾਮ ਸ਼੍ਰੀ ਵਾਹਿਗੁਰੂ।